ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰ ਹੈ ਅੱਜ ਸ਼ਾਹੀ ਚੁਬਾਰੇ ਦੇ ਉੱਤੇ ਗੁਰੂ ਘਰ ਦੇ ਵਜ਼ੀਰ, ਜਿਨ੍ਹਾਂ ਦੀ ਬਹੁਤ ਵੱਡੀ ਕਿਰਪਾ, ਕਿੰਨੀਆਂ ਸੰਗਤਾਂ ਨੂੰ ਉਹਨਾਂ ਦੇ ਦੁੱਖ, ਉਹਨਾਂ ਦੀ ਖੁਸ਼ੀਆਂ, ਉਹਨਾਂ ਦੀਆਂ ਗਮੀਆਂ ਦੇ ਵਿੱਚ ਆਪਣੇ ਘਰ ਛੱਡ ਕੇ ਰਾਤਾਂ ਨੂੰ ਜਾ ਜਾ ਕੇ ਡਿਊਟੀਆਂ ਲਗਾਣੀਆਂ, ਅੱਜ ਉਹਨਾਂ ਦੇ ਘਰ ਸੁਖੀ ਵਸਣ। ਅੱਜ ਉਹ ਗੁਰੂ ਘਰ ਦੇ ਵਜ਼ੀਰ ਅੱਜ ਇੱਕ ਸਾਡੇ ਵਿਹੜੇ 'ਚ ਪਹੁੰਚੇ ਨੇ। ਅਸੀਂ ਅਰਦਾਸ ਕਰਦੇ ਹਾਂ ਕਿ ਇਹ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਰਹਿਣ ਔਰ ਪਾਠੀ ਸਿੰਘਾਂ ਦੇ ਉੱਤੇ ਵੀ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣ ਜੀ। ਇਹਨਾਂ ਦੇ ਬੱਚਿਆਂ ਨੂੰ ਅੱਗੇ ਉਹਨਾਂ ਨੂੰ ਬਹੁਤ ਵਧੀਆ ਨੌਕਰੀਆਂ ਦਿਵਾਉਣ ਮਹਾਰਾਜ ਜੀ, ਬਹੁਤ ਵੱਡੀਆਂ ਕਾਮਯਾਬੀਆਂ ਬਖਸ਼ਣ ਕਿ ਸਾਰੀ ਜ਼ਿੰਦਗੀ ਦਾ ਬਾਣੀ ਪੜ੍ਹੀ ਦਾ ਫਲ ਇਹਨਾਂ ਦੇ ਬੱਚਿਆਂ ਨੂੰ, ਇਹਨਾਂ ਦੇ ਪਰਿਵਾਰ ਨੂੰ ਵੀ ਨਾਲ ਜ਼ਰੂਰ ਲੱਗੇ ਜੀ।
ਬਹੁਤ ਬਹੁਤ ਧੰਨਵਾਦ ਭਗਵਾਨ ਸਿੰਘ ਦੇ ਘਰੇ ਪਹੁੰਚਣ ਤੇ। ਮਹਾਰਾਜ ਚੜ੍ਹਦੀ ਕਲਾ ਕਰਨ, ਗੁਰੂ ਤੇਗ ਬਹਾਦਰ ਸਾਹਿਬ ਇਹਨਾਂ ਦੇ ਪਰਿਵਾਰ ਤੇ ਤੰਦਰੁਸਤੀ, ਦੁੱਖਾਂ, ਕਲੇਸ਼ਾਂ, ਵਿਘਨਾਂ ਦੇ ਨਾਸ਼ ਕਰਨ। ਬਾਬਾ ਲਾਭ ਸਿੰਘ ਜੀ ਤੇ ਵੀ ਪਰਿਵਾਰ ਦੇ ਸਿਰ ਤੇ ਕਿਰਪਾ ਰੱਖਣ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ।
ਪਟਿਆਲਾ ਰਿਕਾਰਡ ਵੱਲੋਂ ਬਹੁਤ ਵੱਡਾ ਸਟੂਡੀਓ ਸਾਡਾ ਪਟਿਆਲੇ ਵਿੱਚ। ਅਗਰ ਕੋਈ ਪਾਠੀ ਸਿੰਘ ਕਹਿੰਦਾ ਵੀ ਮੈਂ ਆਪਣਾ ਪਾਠ ਰਿਕਾਰਡ ਕਰਾਉਣਾ, ਕੋਈ ਪਤਾ ਨਹੀਂ ਕਿਹਦੇ ਤੇ ਕਿੰਨਾ ਕੁ ਵਧੀਆ ਪਾਠ ਸੰਗਤ ਤੱਕ ਜਾ ਸਕਦਾ। ਉਹ ਇਹਨਾਂ ਦਾ ਸਟੂਡੀਓ ਹੈਗਾ। ਕੋਈ ਨਿਤਨੇਮ, ਕੋਈ ਸ਼ਬਦ, ਕੋਈ ਕੀਰਤਨ ਰਿਕਾਰਡਿੰਗ ਕਰਵਾਉਣੀ ਚਾਹੁੰਦਾ ਤਾਂ ਉਹ ਪਾਠੀ ਸਿੰਘਾਂ ਵਾਸਤੇ ਬਿਲਕੁਲ ਫ੍ਰੀ ਹੈ।
ਬਹੁਤ ਵਧੀਆ ਪਾ ਲਓ ਤੁਹਾਡਾ।
ਹੈ ਨੀ ਜੀ? ਇਹ ਕੀਰਤਨੀ ਸਿੰਘ ਨੇ ਜੀ। ਠੀਕ ਹੈ ਜੀ।